ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਬਈ ਘਰ ਪਰਿਵਾਰ ਕਿਵੇਂ ਨੇ ਸਾਰਿਆਂ ਦੇ? ਵਧੀਆ ਨੇ। ਜਾਨਵਰ ਵਗੈਰਾ ਵਾਹਿਗੁਰੂ ਕਿਰਪਾ ਕਰੇ ਸਾਰਿਆਂ ਦੇ ਵਧੀਆ ਹੋਣ। ਆ ਗਿਆ ਆਪਾਂ ਬਈ ਇੱਧਰ ਘਰੇ ਕਬੂਤਰਾਂ ਨੂੰ ਦਾਣੇ ਦੂਣੇ ਪਾਉਣ ਤੇ ਦੇਖਣ ਜਾਨਵਰ ਵੀ ਆਪਣੇ ਕਿਵੇਂ ਨੇ। ਤੇ ਇੱਕ ਬਈ ਹਨਾ ਆਪਾਂ ਨੂੰ, ਮੈਨੂੰ ਤਾਂ ਇੰਝ ਲੱਗਦਾ ਸੀ ਵੀ ਚਲੋ ਆਪਣੀ ਵੀਡੀਓ ਕੌਣ ਦੇਖਦਾ ਬਈ ਹਨਾ, ਵੀ ਚਲੋ ਨਵੇਂ ਦੇਖਦੇ ਹੋਣੇ, ਤੇ ਵੀ ਚੱਲ ਆਪਾਂ ਕਹਿੰਦੇ ਹੁੰਦੇ ਸੀ ਬਈ ਸਲਾਹ ਦਿਓ, ਆਪਾਂ ਨੂੰ ਸਲਾਹ ਦਿਓ। ਇੱਕ ਬਈ ਯੂਟਿਊਬਰ ਆ ਵਧੀਆ ਮੁੰਡਾ, ਕਬੂਤਰਬਾਜ਼ ਵੀ ਟੌਪ ਦਾ, ਬਾਜ਼ੀਆਂ ਬੂਜ਼ੀਆਂ ਵਧੀਆ ਛੱਡਦਾ, ਬਾਜ਼ੀਆਂ ਜਿੱਤਦਾ ਵੀ ਬਹੁਤ ਵਧੀਆ ਬਾਈ। ਤੇ PB 31 Gill, Gill PB 31 Mansa. ਤੇ ਬਈ ਕੱਲ੍ਹ ਉਹਦਾ ਬਾਈ ਦਾ ਪਰਸੋਂ ਕਮੈਂਟ ਆਇਆ ਨਾ ਦੋ ਆਪਣੇ, ਇੱਕ ਤਾਂ ਆਪਣੇ ਖੁੱਡਿਆਂ ਬਾਰੇ ਆਇਆ ਵੀ ਬਾਈ ਪਲਾਸਟਰ ਹੈ ਨਾ, ਇੱਕ ਬਾਈ ਉਹ ਮੈਂ ਹਰੀਆਂ ਬਿੱਠਾਂ ਵਾਲੀ ਪਾਈ ਸੀਗੀ ਵੀ ਯਾਰ ਕਬੂਤਰ ਉਹ ਕਰਦੇ ਨੇ, ਤੇ ਬਾਈ ਨੇ ਉਹਦੇ ਬਾਰੇ ਵੀ ਦੱਸਿਆ ਆਪਾਂ ਨੂੰ ਵੀ ਟੈਟਰਾਸਾਈਕਲਿਨ ਦਾ ਪਾਊਡਰ ਨਾਲ ਵੀ ਰੋਟੀਆਂ ਬਈ ਹੈ ਨਾ ਦਾਣੇ ਨਾ ਘੱਟ ਪਾਇਆ ਕਰ। ਤੇ ਉਹ ਚੀਜ਼ ਆਪਾਂ ਨੂੰ ਬਹੁਤ ਜ਼ਿਆਦਾ ਵਧੀਆ ਲੱਗੀ ਵੀ ਯਾਰ ਆਪਣੇ ਭਾਈ ਆਪਾਂ ਨੂੰ ਦੇਖਦੇ ਨੇ, ਸਪੋਰਟ ਕਰਦੇ ਨੇ ਨਾ। ਆਪਾਂ ਇਹ ਚੀਜ਼ ਕਹਿੰਦੇ ਨੇ ਬਈ ਯਾਰ ਦੱਸੋ ਵੀ ਜਿਹੜੀ ਕੋਈ ਆਪਾਂ ਨੂੰ ਲੱਗਦਾ ਵੀ ਕਮੀ ਆਪਣੇ ਲਵੇ ਹੈ ਨਾ, ਵੀ ਆਹ ਚੀਜ਼ ਆ ਯਾਰ ਕਬੂਤਰ 'ਚ ਤੇ ਆਪਾਂ ਨੂੰ ਨਹੀਂ ਪਤਾ ਲੱਗਦੀ ਵੀ ਯਾਰ ਹਨਾ, ਤੇ ਆਪਣਾ ਭਾਈ ਕੋਈ ਕਮੈਂਟ ਕਰਦਾ ਆਪਾਂ ਉਹਦਾ ਸੁਧਾਰ ਕਰੀਏ। ਤੇ ਹਰੀਆਂ ਬਿੱਠਾਂ ਦਾ ਬਈ ਆਪਣਾ ਹੁਣ ਬਹੁਤ ਸੁਧਾਰ ਆ, ਤੇ ਟੈਟਰਾਸਾਈਕਲਿਨ ਪਾਊਡਰ ਕਰਕੇ ਬਹੁਤ ਫਰਕ ਪੈ ਗਿਆ। ਬਾਕੀ ਮੈਂ ਰੋਟੀਆਂ ਵੀ ਚੂਰਦਾ ਹੁੰਦਾ ਤਾਂ ਕਰਕੇ। ਤੇ ਬਹੁਤ ਬਹੁਤ ਬਈ ਧੰਨਵਾਦ ਹਨਾ, ਤੇ ਆਪਣੀ ਵੀਡੀਓ ਦੇਖਦੇ ਹੋ, ਬਹੁਤ ਬਹੁਤ ਧੰਨਵਾਦ ਯਾਰ ਤੁਹਾਡਾ ਹਨਾ। ਐਂ ਸਪੋਰਟ ਕਰੋ, ਤੁਹਾਡੀ ਸਪੋਰਟ ਨਾਲ ਹੀ ਆ ਸਾਰਾ ਕੁਛ, ਤੇ ਭਾਈਆਂ ਨਾਲ ਹੀ ਆ ਯਾਰ। ਜੇ ਹੁਣ ਕੋਈ ਦੱਸੋਗੇ, ਹੁਣ ਜਿਵੇਂ ਮੰਨ ਕੇ ਚਲੋ ਬਈ ਆਪਾਂ ਨੂੰ ਕਬੂਤਰਬਾਜੀ ਬਾਰੇ ਇੰਨਾ ਕੁਛ ਨਹੀਂ ਪਤਾ ਹਨਾ, ਆਪਾਂ ਸ਼ੌਂਕ ਰੱਖਿਆ, ਚੱਲ ਹੌਲੀ ਹੌਲੀ ਵੱਧ ਜੂ ਯਾਰ ਹਨਾ, ਜਿਵੇਂ ਵੀ ਲਾ ਲਓ ਵੀ ਐਂ ਜੇ ਭਾਈਆਂ ਦਾ ਸਪੋਰਟ ਰਹੀ ਵੀ ਚੱਲ ਕਰਦੇ ਰਹੇ ਕਮੈਂਟ ਭਾਈ ਵੀ ਆਹ ਕਰਕੇ ਬਾਈ ਐਂ ਕਰ ਲੈ, ਐਂ ਕਰ ਲੈ, ਤਾਂ ਕਰਕੇ ਆਪਣਾ ਵਧੀਆ ਹੋ ਜੂ ਸਿਸਟਮ। ਤੇ ਦਾਣੇ ਦੂਣੇ ਪਾਈਏ ਬਾਈ, ਕਰਦੇ ਆ ਵੀਡੀਓ ਕੰਟੀਨਿਊ। ਪਾਣੀ ਬਾਈ ਇਹਨਾਂ ਨੂੰ ਪਾਤਾ ਆਪਾਂ, ਤੇ ਹੁਣ ਆਪਾਂ ਇਹਨਾਂ ਨੂੰ ਦਾਣੇ ਪਾ ਦਈਏ ਯਾਰ। ਨਾ ਇਹ ਸਰੋਂ ਯਾਰ ਮੇਰੇ ਲਈ ਬਚੀ ਪਈ ਸੀ, ਨਹੀਂ ਤਾਂ ਮੈਂ ਸਰੋਂ ਕਾਹਨੂੰ ਪਾਉਂਦਾ ਸੀ। ਹੁਣ ਤਾਂ ਖੈਰ ਮੌਸਮ ਚੇਂਜ ਹੋ ਗਿਆ, ਸਰੋਂ ਵਾਲਾ ਐਡਾ ਹੈ ਨਹੀਂ, ਪਰ ਐਂ ਵੀ ਹੁਣ ਮੇਰੇ ਲਈ ਬਚੀ ਪਈ ਹੈ, ਸਰੋਂ ਦਾ ਕੋਈ ਕੰਮ ਹੈ ਮੇਰੇ ਲਵੇ ਕੰਮ ਹੈ ਨਹੀਂ ਸਰੋਂ ਦਾ ਕੋਈ, ਤਾਂ ਕਰਕੇ ਚੱਲ ਇਹਨਾਂ ਨੂੰ ਪਾ ਦਿਆ ਕਰਾਂਗੇ ਯਾਰ। ਐਡਾ ਵੀ ਹੈ ਨਾ ਕਿੱਡੀ ਕੁ ਗੱਲ ਆ ਸਰੋਂ ਦਾ, ਐਡਾ ਕੋਈ ਚੱਕਰ ਨਹੀਂ ਹੈਗਾ, ਖਾ ਲੈਂਦੇ ਨੇ ਵਧੀਆ ਸਰੋਂ। ਕੱਲ੍ਹ ਆਪਣੀ ਯਾਰ ਸਾਹ ਅੱਖੀ ਜੀ ਪਾਸੇ ਬਹਿ ਗਈ ਸੀ, ਪਰ ਚੱਲ ਆ ਗਈ। ਇਹਦੀ ਆਦਤ ਹੀ ਆਉਂਦਾ ਸਾਹ ਅੱਖੀ ਦੀ। ਜੇ ਹੁਣ ਮੰਨ ਕੇ ਚੱਲ ਜਿੱਦਾਂ ਮੈਂ ਹੁਣ ਅੱਜ ਵੀ ਉਡਾਊਂਗਾ ਤਾਂ ਸਿੱਧੀ ਆ ਜਾਊਗੀ, ਜੇ ਮੈਂ ਦਿਨ ਛੱਡ ਕੇ 2-4 ਦਿਨ ਜਾਂ 5 ਦਿਨ ਬੰਦ ਕਰਕੇ ਉਡਾਊਂਗਾ, ਫਿਰ ਇਹ ਪਾਸੇ ਇੱਥੇ ਸਕੂਲ ਆ ਸਾਡੇ ਸਰਕਾਰੀ, ਉਹ 'ਤੇ ਬਹਿ ਕੇ ਆਉਂਦੀ ਆ ਫਿਰ ਇਹ। ਅੱਜ ਵੀ ਕਬੂਤਰ ਤਾਂ ਬਹੁਤ ਉੜੇ ਫਿਰਦੇ ਨੇ, ਹੈਪੀ ਨੇ ਵੀ ਉਡਾਏ ਕਬੂਤਰ, ਮੈਂ ਵੀ ਉਡਾਏ।
ਅੱਜ ਤਾਂ ਮੈਨੂੰ ਤਾਂ ਕੰਮ ਆ ਬਾਈ, ਆਪਾਂ ਨਾ ਅੱਜ ਬੂਟੇ ਲੈਣ ਜਾਣਾ ਯਾਰ, 2000 ਬੂਟਾ ਸੂਲਰ ਘਾਟ ਨਰਸਰੀ ਆਪਣੇ ਉਰੇ ਇੱਧਰ ਦਿੜਬੇ ਵਾਲੀ ਸਾਈਡ, ਉੱਥੋਂ ਆਪਾਂ ਬੂਟੇ ਲੈ ਕੇ ਆਉਣੇ ਨੇ 2000, ਅਤੇ ਉਹਦਾ ਤੁਹਾਨੂੰ ਬਲੌਗ ਵਿੱਚ ਬਣਾਵਾਂਗੇ ਦੁਬਾਰੇ, ਅਤੇ ਉਹਦਾ ਵੀ ਬਣਾਵਾਂਗੇ ਬਲੌਗ ਨਾਲ। ਅਤੇ ਆਪਣੇ ਜਾਨਵਰਾਂ ਨੂੰ ਆਪਾਂ ਦਾਣੇ ਪਾ ਤੇ, ਪਾਣੀ ਭਰਤਾ ਤੀ। ਰਾਤ ਹੁਣ ਕੱਲ੍ਹ ਨੂੰ ਜਾਂ ਆ ਕੇ ਮਿੱਟੀ 'ਚੋਂ ਕੱਢ ਕੇ, ਪਹਿਲਾਂ ਤਾਂ ਬਿੱਠਾਂ ਬੁੱਠਾਂ ਸਾਫ਼ ਕਰਕੇ ਇਹ 'ਚੋਂ ਮਿੱਟੀ ਕੱਢੂੰਗਾ ਯਾਰ, ਮਿੱਟੀ ਕੱਢ ਕੇ ਜਾਂ ਸੁੱਕੀ ਮਿੱਟੀ ਹੋਰ ਪਾਊਂਗਾ। ਹਜੇ ਹੈਗੀ ਆ ਸਲਾਬ ਜੀ। ਇਹ ਬਿਮਾਰੀ ਸਲਾਬ, ਇਹ ਚੀਜ਼ ਹੀ ਬਿਮਾਰੀ ਦਾ ਕਾਰਨ ਆ ਕਬੂਤਰਾਂ ਨੂੰ। ਗੱਲ ਕਰਾਂ ਆਪਣੇ ਤਾਂ ਬੱਚਾ ਵੀ ਸੈੱਟ ਆ, ਖਰਾ ਬੱਚਾ ਵੀ ਨਹੀਂ ਆਪਣਾ ਤਾਂ ਬਿਮਾਰ ਨਹੀਂ। ਛੋਟੇ ਬੱਚਿਆਂ ਨੂੰ ਵੱਧ ਹੁੰਦੀ ਆ ਬਿਮਾਰੀ, ਵੱਡਿਆਂ ਨੂੰ ਹਜੇ ਹੌਲੀ ਹੌਲੀ ਲੇਟ ਹੁੰਦੀ ਆ, ਬੱਚਿਆਂ ਨੂੰ ਜ਼ਿਆਦਾ ਛੇਤੀ ਹੁੰਦੀ ਆ। ਬੱਚਾ ਆਪਣਾ ਸੈੱਟ ਆ, ਬੱਚਾ ਆਪਣੇ ਨੂੰ ਕੁਛ ਨਹੀਂ ਹੋਇਆ ਹਾਂ ਕਰਕੇ ਆ। ਅਤੇ ਬਾਕੀ ਉਹ ਅੱਜ ਰੇਹੜੀ 'ਚ ਕੂੜਾ ਕਾੜਾ ਸੀ, ਉਹ ਮੈਂ ਸੁੱਟਿਆ ਆ ਬਾਈ। ਅਤੇ ਆਹ ਖੁੱਡਾ ਵੀ ਓਕੇ ਕਰਤਾ, ਆਹ ਵੀ ਓਕੇ ਕਰਤਾ। ਹਲੇ ਮੁੰਡਾ ਨਿਰਮਲ ਕਹਿੰਦਾ ਯਾਰ, ਕਹਿੰਦਾ ਧੁੱਪ ਲੱਗਣ ਦੇ ਹਜੇ ਕਿਹੜਾ ਤੇਰੇ ਲਈ, ਕਹਿੰਦਾ ਇੰਨੇ ਹੈਗੇ ਨੇ ਨਾ ਸਾਡਾ। ਬਾਕੀ ਇਹਦੇ ਬੁਲਾ ਕੇ ਮੁੰਡੇ ਨੂੰ, ਮਿਸਤਰੀ ਨੂੰ, ਦੋ ਰਦੇ ਤੇ ਹੋਰ ਲਵਾਉਣੇ ਨੇ ਬਈ, ਉੱਚਾ ਕਰਾਉਣਾ। ਕਿਉਂ ਹੁਣ ਮੇਰਾ ਸਿਰ ਮੇਰਾ ਵੀ ਸਿਰ ਵਾਂਗੂ ਲੱਗਦਾ, ਹੁਣ ਇਹ 'ਚੋਂ ਮਿੱਟੀ ਥੋੜ੍ਹੀ ਕੱਢਾਂਗੇ ਆਪਾਂ, ਮਿੱਟੀ ਤਾਂ ਥੋੜ੍ਹੀ ਥੋੜ੍ਹੀ ਪਾਵਾਂਗੇ ਹੋਰ, ਹੁਣ ਤਾਂ ਕਰਕੇ ਇਹ 'ਚ ਦੋ ਰਦੇ ਹੋਰ ਲਵਾਉਂਗਾ ਮੈਂ, ਦੋ ਦੋ ਰਦੇ ਉੱਚਾ ਹੋ ਜਾਊਗਾ। ਬਾਕੀ ਸਾਰਾ ਸੈੱਟ ਹੀ ਆ। ਆਹ ਟਾਕੀ ਇੱਕ ਪਈ ਆ, ਇਹ ਉਰੇ ਲਾਈ ਦੇਵਾਂਗੇ। ਇੱਕ ਟਾਕੀ ਉਹਦੀ ਪਾਈਪ ਦੀ ਬਣਵਾ ਲਿਆਵਾਂਗੇ ਹੌਲੀ ਹੌਲੀ। ਹਜੇ ਕਿਹੜਾ ਆਪਣੇ ਲਵੇ ਜਾਨਵਰ ਨੇ, ਹਜੇ ਤਾਂ ਮੈਂ ਮੰਨ ਕੇ ਚੱਲ 3 ਮਹੀਨੇ ਆਪਣੇ ਲਵੇ ਜਾਨਵਰ ਵੱਧਦੇ ਨਹੀਂ ਹੈਗੇ। ਆਪਾਂ ਕਿਹੜਾ ਕਿਤੋਂ ਲਿਆਉਣੇ ਨੇ, ਇੱਕ ਦੋ ਬੱਚੇ ਲਿਆਵਾਂਗੇ ਨਿੰਮੂ ਤੋਂ ਬਸ, ਹੋਰ ਆਪਾਂ ਕਿਤੋਂ Kabootar ਕੋਈ ਲਿਆਉਣਾ ਕੋਈ ਨਹੀਂ। ਆਪਣੇ ਤਾਂ ਸਾਰੇ ਆਪਦੇ ਹੀ ਹੋਣਗੇ ਜਿਹੜੇ ਆਪਾਂ ਰੱਖਾਂਗੇ, ਉਡਾਵਾਂ ਡੂਵਾਂਗੇ ਵੀ ਆਪਦੇ, ਰੱਖਾਂਗੇ ਵੀ ਆਪਦੇ, ਸਾਰੇ ਆਪਦੇ ਜਾਨਵਰ ਹੀ ਉਹ ਕਰਾਂਗੇ ਬਈ, ਤਾਂ ਕਰਕੇ ਆ। ਅਤੇ ਇਹਨਾਂ ਦਾ ਸਿਸਟਮ ਹੁਣ ਆਹ ਬਿਰਲੇ ਜੀ ਵੀ ਭਰਨੀ ਆ ਇੱਕ ਦਿਨ ਵਿਹਲਾ ਜਾਂ ਕੱਲ੍ਹ ਮੈਂ ਮੇਰੀ ਢੂਹੀ ਵਾਲੀ ਦਰਦ ਕਰਨ ਲੱਗ ਜਾਂਦੀ ਆ, ਮੈਂ ਤਾਂ ਕਰਕੇ ਥੋੜ੍ਹਾ ਜਿਹਾ ਕੰਮ ਘੱਟ ਕਰਦਾ। ਆਲਸੀ ਜਿਹਾ ਨਾ ਸਮਝਿਓ ਬਈ ਵੀ ਆਲਸੀ ਆ, ਕੰਮ ਤਾਂ ਬਥੇਰਾ ਕਰਦੇ ਸੀ, ਪਰ ਢੂਹੀ ਦੁਖਣ ਕਰਕੇ ਦਿੱਕਤ ਆਉਂਦੀ ਆ। ਇਹ ਵੀ ਆਪਾਂ ਕਰਾਂਗੇ ਸੈੱਟ, ਵੱਡਾ ਹੋ ਜੂ ਖੁੱਡਾ ਨਾ ਤਾਂ ਇਹ ਵੀ ਕਰ ਦਾਂਗੇ ਸੈੱਟ, ਕੋਈ ਚੱਕਰ ਨਹੀਂ। ਬਾਕੀ ਦਾਣੇ ਹੁਣ ਇਹਨਾਂ ਨੂੰ ਖਾ ਲੈਣ ਦੇ, ਆਪਾਂ ਟਰੇ ਇਹਨਾਂ ਦੀ ਬਾਹਰੇ ਕੱਢ ਕੇ ਜਾਵਾਂਗੇ, ਟਰੇ ਅੰਦਰ ਨਹੀਂ ਰੱਖ ਕੇ ਜਾਂਦੇ। ਐਂ ਫਿਰ ਬਾਅਦ ਚ ਬਿੱਠਾਂ ਬੁੱਠਾਂ ਕਰਕੇ ਖਰਾਬ ਕਰ ਦਿੰਦੇ ਨੇ ਬਈ। ਟਰੇਆਂ ਟਰੂਆਂ ਵੀ ਬਣਵਾਉਣੀਆਂ ਨੇ ਯਾਰ ਬਈ, ਜਿਵੇਂ ਉਹ ਆਪਣਾ ਮਿੱਤਰ, ਚਲੋ ਭਾਈ ਆਪਣਾ ਵੱਡਾ ਉਹ ਵੀ 31 ਵਾਲਾ ਗਿੱਲ ਆ ਨਾ, ਵੀਡੀਓ ਦੇਖਦਾ ਆਪਣੀ, ਐਂ ਬਾਈ ਵੀਡੀਓ ਸਪੋਰਟ ਕਰੋ ਯਾਰ ਆਪਾਂ ਨੂੰ, ਕੋਈ ਜਿਵੇਂ ਵੀ ਕਿਸੇ ਤਰ੍ਹਾਂ ਦੀ ਸਲਾਹ ਹੁੰਦੀ ਆ ਆਪਾਂ ਨੂੰ ਦਿਓ। ਕਿਉਂ ਆਪਣਾ ਨਵਾਂ ਨਵਾਂ ਸ਼ੌਂਕ ਆ, ਆਪਾਂ ਨੂੰ ਹਜੇ ਇਹ ਚੀਜ਼ਾਂ ਬਾਰੇ ਘੱਟ ਨੌਲੇਜ ਆ ਕਬੂਤਰਾਂ ਬਾਰੇ। ਠੀਕ ਆ ਵੀ 100 ਚੋਂ ਮੰਨ ਕੇ 30% ਮਸਾਂ ਹੋਊ ਆਪਾਂ ਨੂੰ, ਇੰਨੀ ਵੀ ਨਹੀਂ ਹੋਣੀ, ਤਾਂ ਕਰਕੇ ਆਪਾਂ ਨੂੰ ਘੱਟ ਨੌਲੇਜ ਆ ਬਈ। ਆਪਾਂ ਨੂੰ ਦੱਸੋ, ਸਿੱਖਣ ਖਾਤਰ ਹੀ ਆ ਹੈ ਨਾ, ਜਾਨਵਰਾਂ ਸਿੱਖਦਾ ਹੀ ਹੁੰਦਾ ਬੰਦਾ। ਅਤੇ ਹਜੇ ਹੋਰ ਸੈਟਅਪ ਦੀ ਬਈ ਸਾਫ਼ ਸਫਾਈ ਕਰਨੀ ਆ ਸਾਰੀ, ਹੌਲੀ ਹੌਲੀ ਕਰਾਂਗੇ ਅਤੇ ਆਉਣ ਵਾਲੇ ਟਾਈਮ 'ਚ ਤੁਹਾਨੂੰ ਵਧੀਆ ਚੀਜ਼ਾਂ ਦਿਖਾਵਾਂਗੇ, ਵਧੀਆ ਸੈਟਅਪ ਦਿਖਾਵਾਂਗੇ, ਛਾਤਰੀ ਛੁਤਰੀ ਲਾਵਾਂਗੇ ਇੱਕ ਹੋਰ, ਤੇ ਕਰਾਂਗੇ ਓਕੇ ਦੀ ਰਿਪੋਰਟ ਆਪਾਂ, ਕੋਈ ਚੱਕਰ ਨਾ ਮੰਨੋ। ਤੇ ਬਸ ਠੀਕ ਆ ਬਾਈ, ਆਪਾਂ ਕਰਦੇ ਆਂ ਵੀਡੀਓ ਕੰਟੀਨਿਊ ਫਿਰ। ਸ਼ਾਮ ਦਾ ਟਾਈਮ ਹੋ ਗਿਆ ਜੀ 4:30 ਤੇ ਆਪਾਂ ਬਾਈ ਆ ਗਏ ਤੇ ਆ ਕੇ ਆਪਾਂ ਦੋ ਕਬੂਤਰ ਉਡਾਤੇ ਬਈ ਆਪਣੇ। ਇੱਕ ਤਾਂ ਆਪਾਂ ਗੁਲਾਬੀ ਕੱਸਾਂ ਵਾਲਾ ਆਪਣਾ ਚਿੱਟੀਆਂ ਦਾ ਉਡਾਤਾ, ਵੱਡਾ ਕਬੂਤਰ ਆ ਫਿਰਦਾ ਤਾਂ। ਇੱਕ ਆਪਣਾ ਤਾਂ ਹਰੇ ਪੱਲੇ ਵਾਲਾ, ਉਹ ਹਰੇ ਪੱਲੇ ਵਾਲਾ ਫਿਰਦਾ ਆਪਣਾ। ਮੈਂ ਚੱਲ ਹਰੇ ਪੱਲੇ ਵਾਲਾ ਗੇੜਾ ਦੇ ਆਊਗਾ। ਅੱਲਾ ਗੇੜੇ ਕੋਈ ਕਬੂਤਰ ਗੇੜੇ ਦੇ ਆਉਣਗੇ ਯਾਰ, ਹੋਰ ਤਾਂ ਕੀ ਹੈ ਨਾ। ਉੱਡੇ ਆਉਣਗੇ 10 ਮਿੰਟ, ਵਧੀਆ ਫਿਰਦੇ ਨੇ। 10-15 ਮਿੰਟ ਜਿਹੜੇ ਉੱਡਣਗੇ ਲੋਟ ਆ। ਆ ਗਿੱਜੀ ਗਿਆ ਆਉਂਦਾ ਹਰੇ ਪੱਲੇ ਲਗਭਗ ਆਪਣੇ। ਹਾਂ ਆਉਂਦਾ, ਦੋਨੇ ਆਉਂਦੇ ਨੇ। ਪਿੰਡ 'ਚ ਹੁਣ ਕਬੂਤਰ ਕਿਸੇ ਦਾ ਨਹੀਂ ਉੜਿਆ ਹੋਇਆ। ਐਂ ਤਾਂ ਗੁਆਂਢੀ ਆਪਣਾ ਊਂ ਦੇਖ ਕੇ ਊਂ ਹੀ ਉਡਾ ਦਿੰਦਾ ਦੇਖ ਕੇ ਆਪਣੇ ਕਬੂਤਰਾਂ ਨੂੰ। ਚੱਲ ਇਹਨਾਂ ਨੂੰ ਉੱਡਣ ਦਿਓ ਬਾਈ, ਜਦੋਂ ਦਾਣੇ ਦੂਣੇ ਪਾਉਣਾ ਮੈਂ ਉਦੋਂ ਕਰਦਾ ਵੀਡੀਓ ਤੁਹਾਡੇ ਨਾਲ ਸ਼ੇਅਰ। ਇੰਨੇ ਇਹਨਾਂ ਨੂੰ ਉੱਡਣ ਦਿਓ। ਕਬੂਤਰ ਬਈ ਆਪਾਂ ਆਪਣੇ ਲਏ ਲਾਹ ਦੋਨੇ, ਬਹਿ ਗਏ ਸੀ, ਚਲੋ 20, 10-15 ਮਿੰਟ ਉੱਡ ਕੇ ਤੇ ਆਪਾਂ ਲਾਹ ਲਏ ਉਹ। ਤੇ ਹੁਣ ਆਪਾਂ ਇਹਨਾਂ ਨੂੰ ਪਾਉਣੇ ਦਾਣੇ ਬਈ। ਚੱਕੋ ਬਾਈ ਚੋਬਰੋ, ਖਾਓ ਦਾਣੇ। ਪਾਣੀ ਕਿੰਨਾ ਕੁ ਘੱਟ ਆ, ਪਾਣੀ ਵੀ ਪਾ ਦਈਏ ਬਈ। ਅੱਜ ਤਾਂ ਲੇਟ ਹੋ ਗਏ ਯਾਰ ਦਾਣੇ। ਤੜਕੇ ਭਾਂਡਾ ਧੋ ਕੇ ਪਾਵਾਂਗੇ ਯਾਰ ਇਹਨਾਂ ਦਾ। ਪਾਣੀ ਵੀ ਧੋ ਕੇ ਭਰਾਂਗੇ ਭਾਂਡਾ। ਤੇ ਕਰੋ ਚੈੱਕ, ਜਾਨਵਰ ਖਾਂਦੇ ਨੇ ਦਾਣੇ ਉੱਤੋਂ ਦੀ ਹੋ ਹੋ ਕੇ। ਲੇਟ ਹੋ ਗਏ ਅੱਜ ਤਾਂ ਖਾਸੇ, 6 ਵੱਜ ਗਏ ਬਈ ਅੱਜ ਤਾਂ। ਅੱਗੇ 5:30 ਵਜੇ, 5 ਵਜੇ ਮੈਂ ਦਾਣੇ ਪਾ ਦੇਣਾ ਕਬੂਤਰਾਂ ਨੂੰ। ਅੱਜ ਲੇਟ ਹੋਣ ਕਰਕੇ ਉੱਤੋਂ ਦੀ ਹੋ ਹੋ ਪੈਂਦੇ ਨੇ ਸਾਰੇ। ਮਿੱਟੀ ਸਿੱਟਣ ਵਾਲੇ ਯਾਰ, ਮਿੱਟੀ ਸਿੱਟਾਂਗੇ ਕੱਲ੍ਹ ਨੂੰ, ਦੇਖਦੇ ਹਾਂ ਮਿੱਟੀ ਦਾ ਕਰਦੇ ਹਾਂ ਕੋਈ ਇੰਤਜ਼ਾਮ, ਸਿੱਟਦੇ ਹਾਂ ਮਿੱਟੀ। ਪਾਣੀ ਭਰਤਾ, ਨਿੱਘਾ ਜਿਹਾ ਹੋ ਰਿਹਾ ਸੀ ਪਾਣੀ, ਨਿੱਘਾ ਜਿਹਾ ਭਰਤਾ। ਤਾਂ ਬਈ ਮੇਰੀ ਢੂਹੀ ਦੁਖਣ ਲੱਗ ਗਈ ਯਾਰ, ਢੂਹੀ ਦਾ ਸਿਸਟਮ ਹਿੱਲ ਗਿਆ ਦੁਬਾਰੇ। ਨਹੀਂ ਖੁੱਡਿਆਂ ਖੱਡਿਆਂ ਦਾ ਆਪਾਂ ਦੁਬਾਰੇ ਹਜੇ ਕਰਨਾ ਤੇ ਸਿਸਟਮ। ਹੁਣ ਮੈਂ ਕਰੂੰਗਾ ਹੈਪੀ ਨੂੰ ਫੋਨ ਯਾਰ ਵੀ ਆ ਕੇ ਦੋ ਦੋ ਦੇ ਲਾ ਕੇ ਜਾ, ਨੀਵੇਂ ਨੇ ਖੁੱਡੇ ਥੋੜ੍ਹੇ ਜਿਹੇ ਆਪਣੇ। ਤੇ ਇਹਨਾਂ ਦਾਣੇ ਦੂਣੇ ਖਾਣ ਦੋ ਬਈ ਇਹਨਾਂ ਨੂੰ ਇਹਨੇ।
ਤੇ ਬਾਕੀ ਅੱਜ ਤੱਕ ਕਬੂਤਰ ਵੀ ਨੀ ਉਡਾਏ ਤੀ, ਹੱਥ ਨੇ ਡਾ ਹਰੇ ਪੱਲੇ ਵਾਲਾ ਉਡਾਇਆ ਤੀ ਨਾਲ ਚਿੱਟੀਆਂ ਦਾ ਡਰਦੇ। ਹਰੇ ਪੱਲੇ ਵਾਲਾ ਮੈਂ ਤਾਂ ਉਡਾਉਣਾ ਬਾਈ ਵੀ ਖੁੱਲ੍ਹੇ ਜਿਹੇ ਜਾਊਗਾ ਬੱਚਾ ਯਾਰ, ਜੁੜਿਆ ਜਿਹਾ ਪਿਆ ਪਤਾ ਨਹੀਂ ਕਿਉਂ। ਤੇ ਬਾਕੀ ਬੱਚੇ ਵਧੀਆ ਉੱਡ ਰਹੇ ਨੇ, ਜੋ ਉਡਾਉਣੇ ਆ ਉਹਦਾ ਤਾਰ ਤੀ ਇੱਥੇ ਆ ਤਾਰ ਆ, ਜੇ ਉਰੋਂ ਮੈਂ ਕੱਢ ਦੂੰ ਇੱਥੇ ਬਹਿ ਜੂ ਤਾਰ 'ਤੇ ਜਾ ਕੇ, ਉੱਚੀ ਮਾਰਨਾ ਮੈਂ ਜ਼ੋਰ ਨਾਲ ਫੇਰ ਉੱਡਦਾ ਗਾ, ਨਹੀਂ ਪਟਕਦੇ ਨੇ ਤਾਰ 'ਤੇ ਬਹਿ ਜਾਂਦਾ ਜਾ ਕੇ। ਪਤਾ ਨਹੀਂ ਕੀ ਚੱਕਰ ਆ। ਬੱਚਾ ਆਪਣਾ ਫਿੱਟ ਆ ਜਮਾਂ, ਦਾਣੇ ਦੂਣੇ ਲੱਗ ਜੂ ਖਾਣ 2-4 ਦਿਨਾਂ 'ਚ, ਉਹ ਤੋਂ ਬਾਅਦ ਕੋਈ ਚੱਕਰ ਨਹੀਂ। ਇਹਦਾ ਵੀ ਡਾਈਆਂ ਡੂਈਆਂ ਕਰਾਵਾਂਗੇ ਵਧੀਆ ਇਹਦੀਆਂ। ਆਹੀ ਜਾਨਵਰ ਨੇ ਬਈ, ਆਪਾਂ ਇਹ 'ਚੋਂ ਹੀ ਵਧਾਵਾਂਗੇ, ਹੋਰ ਨਹੀਂ ਲਿਆਉਂਦੇ। ਬਸ ਨਿੰਮੂ ਤੋਂ ਲਿਆਉਂਗਾ ਇੱਕ ਦੋ ਬੱਚੇ ਜੇ ਨਿੰਮੂ ਲਵੇ ਹੋਏ, ਨਹੀਂ ਮੈਂ ਹੋਰ ਕਿਤੋਂ ਨਹੀਂ ਲਿਆਉਂਦਾ ਬੱਚੇ ਬੁੱਚੇ। ਪਹਿਲਾਂ ਮੈਨੂੰ ਹੈਗੀ ਸੀ ਚੱਲ ਸਭ ਦੀ ਉਡਾਵਾਂਗੇ ਯਾਰ ਹੈ ਨਾ, ਕਿਸੇ ਦੇ ਕਬੂਤਰਾਂ ਦੇ ਹਵਾ ਕਰਨ ਦਾ ਕੀ ਫਾਇਦਾ, ਆਪਦੇ ਉਡਾਵਾਂਗੇ। ਇਹਦੇ ਵਿੱਚੋਂ ਹੈਗੇ ਨੇ 3-4 ਕਬੂਤਰ ਮੁੰਡੇ ਦੇ, ਉਹ ਆਪਾਂ ਦੇ ਦਾਂਗੇ, ਬਾਕੀ ਸਾਰੇ ਆਪਣੇ ਨੇ ਬਈ। 4 ਤਾਂ ਘਰ ਦੇ ਬੱਚੇ ਹੋ ਗਏ ਆਪਣੇ। ਬਾਕੀ ਕੋਈ ਚੱਕਰ ਨਹੀਂ, ਹੋ ਜਾਣਗੇ ਸੈੱਟ, ਹੋਰ ਵੀ ਬੱਚੇ ਹੋ ਜਾਣਗੇ ਆਪਣੇ। ਆਹ ਲਾਲ ਜਿਹਾ ਹੋ ਗਿਆ ਜਿਵੇਂ, ਇਹ ਤੋਂ ਪਿਛਲੀ ਜੋੜੀ ਤੋਂ ਖੱਟੀਆਂ ਦੀ ਕਬੂਤਰੀ ਹੋ ਗਈ, ਲਾਲ ਸਿਰਾ ਕਾਲ ਅੱਖਾਂ ਕਬੂਤਰ ਆ ਬਈ। ਇਹ ਜੋੜੀ ਵੀ ਘੈਂਟ ਬਣੂਗੀ ਇਹਨਾਂ ਦੀ ਆਪਣੇ ਜੇ ਆਪਾਂ ਲਾਉਣੀ ਹੋਈ। ਅਵਲ ਤਾਂ ਇਹਨਾਂ ਨੂੰ ਉਡਾਵਾਂਗੇ ਆਹ ਸੀਜ਼ਨ ਤਾਂ ਕਰਕੇ ਹਜੇ ਨਹੀਂ ਆਪਾਂ ਜੋੜੀ ਪਾਉਂਦੇ, ਇਹਨਾਂ ਨੂੰ ਉਡਾਵਾਂਗੇ। ਬਾਕੀ ਆਹ ਚੀਨਾ ਜਿਹਾ ਹੋ ਗਿਆ, ਇਹ ਆਪਣਾ ਕਬੂਤਰ ਆ, ਬੋਦੀ ਵਾਲੀ ਆਪਣੀ ਕਬੂਤਰੀ ਆ ਆਪਣੇ ਲਵੇ। ਅਤੇ ਉਹ ਲਾਲ ਸਿਰਾ ਬਿਠਾ ਹਰੇ ਪੱਲਿਆਂ ਵਾਲਾ ਉਹ ਆਪਣਾ ਆਪਦਾ ਗਾ। ਅਤੇ ਕਾਲ ਅੱਖੀ ਦੇ ਨਾਲ ਕਬੂਤਰ ਉਹ ਆਪਦੀ ਹੈ। ਚਿਤਲੀ ਤਾਂ ਆਪਾਂ ਦੇ ਦਾਂਗੇ ਕਿਸੇ ਨੂੰ, ਜਿਹੜੀ ਚਿਤਲੀ ਜਿਹੀ ਫਿਰਦੀ ਹੈ ਬੱਚੇ ਲੈ ਕੇ ਕਿਸੇ ਮਿੱਤਰ ਪਿਆਰੇ ਨੂੰ ਦੇ ਦਾਂਗੇ, ਕੋਈ ਚੱਕਰ ਨਹੀਂ ਚਿਤਲੀ ਦਾ ਤਾਂ। ਆਹ ਪੱਠੀ ਆ ਬਈ ਗੁਲਾਬੀ ਕੰਤਾਂ ਵਾਲੀ ਆਪਣੀ, ਚਲੋ ਸ਼ੌਂਕ ਇਹਦਾ। ਚਲੋ ਠੀਕ ਆ ਬਈ, ਆਪਾਂ ਕਰਦੇ ਹਾਂ ਆਪਣੇ ਵੀਡੀਓ the and. ਜੇ ਵੀਡੀਓ ਵਧੀਆ ਲੱਗੀ ਯਾਰ ਲਾਈਕ ਕਰੋ, ਕਮੈਂਟ ਕਰੋ ਹੈ ਨਾ, ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਆਪਣੇ ਚੈਨਲ ਨੂੰ ਬਈ ਸਬਸਕ੍ਰਾਈਬ ਕਰ ਲਓ। ਐਵੇਂ ਅਪਡੇਟ ਆਪਾਂ ਜਿਵੇਂ ਕੁਛ ਕਰੀ ਜਾਵਾਂਗੇ ਉਵੇਂ ਤੁਹਾਨੂੰ ਆਪਾਂ ਦਿਖਾਈ ਜਾਵਾਂਗੇ। ਮਿਲਦੇ ਹਾਂ ਬਾਈ ਆਪਾਂ ਕੱਲ੍ਹ ਨੂੰ ਅਤੇ ਆਪਣੀ ਨਵੀਂ ਵੀਡੀਓ ਦੇ ਵਿੱਚ। ਓਕੇ ਜੀ।